ਕਵਿਤਾ ਜੀ, ਤੇਰੇ ਨਾਲ ਲੰਘਾਏ। ਕਹਿੰਦਾ, ਤੇਰੇ ਨਾਲ ਲੰਘਾਏ ਉਹ ਦਿਨ ਚੇਤੇ ਨੇ, ਜੋ ਨਾ ਮੁੜ ਕੇ ਆਏ ਉਹ ਦਿਨ ਚੇਤੇ ਨੇ। ਕਹਿੰਦਾ, ਸਾਡੇ ਕੋਲੋਂ ਸਾਰੇ ਜਦ ਮੁਖ ਮੋੜ ਗਏ, ਕਸਮਾਂ ਵਾਅਦੇ ਕੌਲ ਕਰਾਰ ਸੀ ਤੋੜ ਗਏ, ਪਰ ਤੈਂ ਹੱਸ ਬੁਲਾਏ ਉਹ ਦਿਨ ਚੇਤੇ ਨੇ। ਉਹ ਜਣਾ ਖਣਾ ਜਦ ਸਾਡੇ ਗਲ ਆ ਪੈਂਦਾ ਸੀ, ਸਾਡਾ ਪੱਖ ਨਾ ਡਰਦਾ ਕੋਈ ਲੈਂਦਾ ਸੀ, ਪਰ ਤੈਂ ਗਲੇ ਲਗਾਏ ਉਹ ਦਿਨ ਚੇਤੇ ਨੇ। ਜਾਂ ਸਾਕ ਸ਼ਰੀਕ ਸਨੇਹੀ ਦਮ ਨਾ ਭਰਦੇ ਸੀ, ਸਾਡੇ ਨਾਲ ਨਾ ਦੁੱਖ ਸੁੱਖ ਸਾਂਝਾ ਕਰਦੇ ਸੀ, ਤੈਂ ਸੀ ਕੋਲ ਬਹਾਏ ਉਹ ਦਿਨ ਚੇਤੇ ਨੇ। ਤੇਰੀ ਸੰਗਤ ਕਰਕੇ ਬਚੇ ਕੁਸੰਗਤ ਚੋਂ, ਆਪਣੇ ਆਪ ਨੂੰ ਰੰਗਿਆ ਤੇਰੀ ਰੰਗਤ ਚੋਂ, ਤੈਂ ਸਾਡੇ ਨਸ਼ੇ ਛੁਡਾਏ ਉਹ ਦਿਨ ਚੇਤੇ ਨੇ। ਔਖੇ ਵੇਲੇ ਬਣ ਮਸੀਹਾ ਆਇਆ ਸੀ, ਮੋਢਾ ਲਾ ਕੇ ਡੁੱਬਦਾ ਬੋਟ ਬਚਾਇਆ ਸੀ, ਤੈਂ ਸਾਡੇ ਭਾਗ ਜਗਾਏ ਉਹ ਦਿਨ ਚੇਤੇ ਨੇ। ਉਹ ਖਬਰਾਂ ਮਿਲੀਆਂ ਸਾਨੂੰ ਤੇਰੇ ਜਾਣ ਦੀਆਂ, ਚੰਦ ਫਰਵਾਹੀ ਮੋਈਆਂ ਰੁੱਤਾਂ ਹਾਣ ਦੀਆਂ, ਉਹ ਅਸਾਂ ਭਰ ਭਰ ਨੈਣ ਬਹਾਏ ਉਹ ਦਿਨ ਚੇਤੇ ਨੇ। ਤੇਰੇ ਨਾਲ ਲੰਘਾਏ ਉਹ ਦਿਨ ਚੇਤੇ ਨੇ, ਜੋ ਨਾ ਮੁੜ ਕੇ ਆਏ ਉਹ ਦਿਨ ਚੇਤੇ।